ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ_ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਕਹਾਣੀ ਦੇ ਨਾਲ। ਸੋ ਸ਼ੁਰੂ ਕਰਦੇ ਹਾਂ ਜੀ। ਜਦੋਂ ਮਨੁੱਖ ਦਰਿੰਦਾ ਬਣ ਜਾਂਦਾ ਹੈ ਤਾਂ ਨਤੀਜਾ ਬਹੁਤ ਭਿਆਨਕ ਹੁੰਦਾ ਹੈ। ਅਜਿਹੀ ਹੀ ਇਹ ਮੇਰੀ ਕਹਾਣੀ ਹੈ, ਜਿਸ ਵਿੱਚ ਇੱਕ ਨਾਬਾਲਗ ਬਾਰਾਂ ਸਾਲ ਦੀ ਲੜਕੀ ਦੀ ਮਾਂ ਦੀ ਮੌਤ ਹੋ ਜਾਂਦੀ ਹੈ। ਉਸ ਕੁੜੀ ਤੇ ਹੋਏ ਜ਼ੁਲਮ ਨੂੰ ਤਬਾਹੀ ਕਿਉਂ ਕਿਹਾ ਗਿਆ, ਇਹ ਗੱਲ ਤੁਹਾਨੂੰ ਕਹਾਣੀ ਵਿੱਚ ਸੁਣਨ ਤੋਂ ਹੀ ਬਾਅਦ ਪਤਾ ਲੱਗੇਗੀ। ਸੋ ਸ਼ੁਰੂ ਕਰਦੇ ਹਾਂ ਜੀ। ਮੇਰਾ ਨਾਮ ਮਨਰੂਪ ਹੈ। ਮੈਂ ਬਚਪਨ ਤੋਂ ਹੀ ਬਹੁਤ ਸੋਹਣੀ ਸੀ, ਸ਼ਾਇਦ ਇਸੇ ਲਈ ਮੇਰੀ ਮੇ ਮਾਂ ਨੇ ਮੇਰਾ ਨਾਮ ਇੰਨਾ ਸੋਹਣਾ ਰੱਖਿਆ ਸੀ। ਅਸੀਂ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਸੀ। ਮੈਂ ਬਾਰਾਂ ਸਾਲ ਦੀ ਸੀ ਜਦੋਂ ਮਾਂ ਇਸ ਦੁਨੀਆ ਤੋਂ ਚਲੀ ਗਈ। ਹੁਣ ਘਰ ਦਾ ਕੰਮ ਕਰਨ ਵਾਲਾ ਕੋਈ ਨਹੀਂ ਸੀ। ਸਾਡੇ ਪਿੰਡ ਵਿੱਚ ਬਹੁਤ ਸਾਡੀ ਪਿੰਡ ਵਿੱਚ ਬਹੁਤ ਜ਼ਮੀਨ ਸੀ, ਇਸ ਲਈ ਮੇਰੇ ਪਿਤਾ ਨੂੰ ਦੁਬਾਰਾ ਵਿਆਹ ਕਰਨ ਲਈ ਕੋਈ ਮੁਸ਼ਕਲ ਨਾ ਆਈ। ਇੱਕ ਦਿਨ ਮੇਰੇ ਪਿਤਾ ਜੀ ਲਾੜਾ ਬਣ ਹੀ ਗਏ, ਆਪਣੀ ਨਵੀਂ ਲਾੜੀ ਨੂੰ ਘਰ ਲੈ ਆਏ। ਮੇਰੀ ਇੱਕ ਛੋਟੀ ਭੈਣ ਵੀ ਸੀ। ਅਸੀਂ ਦੋਵੇਂ ਭੈਣਾਂ ਖੂਬ ਬਣ ਠਣ ਕੇ ਤਿਆਰ ਹੋਈਆਂ ਤੇ ਆਪਣੀ ਨਵੀਂ ਮਾਂ ਦਾ ਬਹੁਤ ਸਵਾਗਤ ਕੀਤਾ। ਮਤਰੇਈ ਮਾਂ ਜੋ ਉਮਰ ਵਿੱਚ ਮੇਰੇ ਬਾਪ ਤੋਂ ਬਹੁਤ ਛੋਟੀ ਸੀ, ਪਰ ਪਿੰਡੇ ਦੀ ਭਰਵੀਂ ਹੋਣ ਕਾਰਨ ਉਹ ਉਮਰੋਂ ਛੋਟੀ ਨਹੀਂ ਲੱਗਦੀ ਸੀ, ਕਿਉਂਕਿ ਉਹ ਕਾਫੀ ਸਿਹਤਮੰਦ ਸੀ। ਨਵੀਂ ਮੰਮੀ ਘਰ ਆਈ, ਮੇਰਾ ਡੈਡੀ ਉਸ 'ਤੇ ਨਖਰੇ ਉਠਾਉਣ ਲੱਗ ਪਿਆ, ਕਿਉਂਕਿ ਉਹ ਬਹੁਤ ਸੋਹਣੀ ਸੀ। ਪਿਤਾ ਜੀ ਸਵੇਰੇ ਕੰਮ 'ਤੇ ਚਲੇ ਜਾਂਦੇ ਤੇ ਇਹਨਾਂ ਅਸੀਂ ਦੋਵੇਂ ਭੈਣਾਂ ਵੀ ਸਕੂਲ ਚਲੀਆਂ ਜਾਂਦੀਆਂ। ਕੁਝ ਮਹੀਨੇ ਵਧੀਆ ਲੰਘੇ। ਫਿਰ ਇੱਕ ਦਿਨ ਜਦੋਂ ਮੈਂ ਸਕੂਲ ਤੋਂ ਵਾਪਸ ਘਰ ਆਈ ਤਾਂ ਸਾਡੇ ਘਰ ਵਿੱਚ ਇੱਕ ਆਦਮੀ ਬੈਠਾ ਸੀ। ਮਾਂ ਨੇ ਦੱਸਿਆ, ਇਹ ਮੇਰਾ ਰਿਸ਼ਤੇਦਾਰ ਹੈ, ਉਹ ਕਿਸੇ ਹੋਰ ਪਿੰਡ ਤੋਂ ਆਇਆ ਸੀ। ਪਿਤਾ ਜੀ ਸ਼ਾਮ ਨੂੰ ਘਰ ਆ ਗਏ। ਉਹ ਮਤਰੇਈ ਮਾਂ ਦਾ ਰਿਸ਼ਤੇਦਾਰ ਕਿਸੇ ਕੰਮ ਲਈ ਸਾਡੇ ਪਿੰਡ ਸਾਡੇ ਘਰ ਆਇਆ ਸੀ। ਮੇਰੇ ਪਿਤਾ ਜੀ ਨੇ ਵੀ ਉਸ ਨੂੰ ਸਹੁਰਿਆਂ ਤੋਂ ਆਇਆ ਜਾਣ ਕੇ ਉਸ ਦਾ ਬਹੁਤ ਸਵਾਗਤ ਕੀਤਾ। ਉਹ ਕੁਝ ਦਿਨ ਸਾਡੇ ਘਰ ਰੁਕਿਆ ਤੇ ਫਿਰ ਚਲਾ ਗਿਆ। ਉਸ ਦਾ ਨਾਮ ਜਗਨਾਮ ਸਿੰਘ ਸੀ। ਉਹ ਮਾਂ ਤੋਂ ਦੋ ਤਿੰਨ ਸਾਲ ਛੋਟਾ ਹੀ ਹੋਵੇਗਾ। ਸਮਾਂ ਬੀਤਦਾ ਗਿਆ, ਉਹ ਸਾਡੇ ਘਰ ਆਉਂਦਾ ਜਾਂਦਾ ਸੀ। ਇੱਕ ਦਿਨ ਜਦੋਂ ਅਸੀਂ ਦੋਵੇਂ ਭੈਣਾਂ ਸਕੂਲ ਤੋਂ ਵਾਪਸ ਆਈਆਂ ਤਾਂ ਕਮਰੇ ਦਾ ਦਰਵਾਜ਼ਾ ਬੰਦ ਸੀ। ਮਾਂ ਵੀ ਨਜ਼ਰ ਨਹੀਂ ਆ ਰਹੀ ਸੀ। ਘਰ ਵਿੱਚ ਬਹੁਤ ਸੰਨਾਟਾ ਸੀ, ਕੋਈ ਆਵਾਜ਼ ਨਹੀਂ ਸੀ ਆ ਰਹੀ। ਦਰਵਾਜ਼ਾ ਖੁੱਲ੍ਹਿਆ ਜਦੋਂ ਮੈਂ ਹਲਕੀ ਜਿਹੀ ਵਿਰਲ ਵਿੱਚੋਂ ਦੀ ਅੰਦਰ ਝਾਕਿਆ ਤਾਂ ਉਹ ਮਾਂ ਦਾ ਰਿਸ਼ਤੇਦਾਰ, ਜਿਸ ਦਾ ਨਾਮ ਜਗਨਾਮ ਸੀ, ਮਾਂ ਦੀ ਗੋਦ ਵਿੱਚ ਸਿਰ ਰੱਖ ਕੇ ਸੁੱਤਾ ਹੋਇਆ ਸੀ ਤੇ ਮੈਨੂੰ ਦੇਖ ਕੇ ਬਹੁਤ ਗੁੱਸਾ ਆਇਆ। ਮਾਂ ਵੀ ਪਿਆਰ ਨਾਲ ਉਸ ਦੇ ਵਾਲਾਂ ਵਿੱਚ ਹੱਥ ਫੇਰ ਰਹੀ ਸੀ। ਇਹ ਦੇਖ ਕੇ ਮੈਨੂੰ ਬਹੁਤ ਗੁੱਸਾ ਆਇਆ ਕਿਉਂਕਿ ਉਹ ਮੇਰੇ ਪਿਤਾ ਨੂੰ ਧੋਖਾ ਦੇ ਰਹੀ ਸੀ। ਮੇਰੀ ਭੈਣ ਮੇਰੇ ਤੋਂ ਇੱਕ ਸਾਲ ਛੋਟੀ ਸੀ। ਜਦੋਂ ਮੈਂ ਇਹ ਗੱਲ ਆਪਣੀ ਭੈਣ ਨੂੰ ਦੱਸੀ ਤਾਂ ਉਹ ਕਹਿਣ ਲੱਗੀ, ਮਨਰੂਪ ਦੇਖ, ਅਜਿਹੇ ਮਾਮਲਿਆਂ ਵਿੱਚ ਸਾਰਾ ਪਰਿਵਾਰ ਤਬਾਹ ਹੋ ਜਾਂਦਾ ਹੈ। ਅਜਿਹਾ ਨਾ ਹੋਵੇ ਕਿ ਪਿਤਾ ਜੀ ਮੁਸੀਬਤ ਵਿੱਚ ਪੈ ਜਾਣ, ਚੁੱਪ ਰਹਿਣਾ ਹੀ ਠੀਕ ਹੈ। ਮੈਂ ਵੀ ਇਸ ਵਿੱਚ ਹੀ ਭਲਾ ਸਮਝਿਆ ਤੇ ਕਿਸੇ ਨਾਲ ਇਸ ਗੱਲ ਦਾ ਜ਼ਿਕਰ ਨਾ ਕੀਤਾ। ਸਮਾਂ ਬੀਤਦਾ ਗਿਆ ਸੀ। ਖੁੱਲ੍ਹੀਆਂ ਅੱਖਾਂ ਨਾਲ ਸਾਰਾ ਖੇਡ ਵੇਖ ਰਹੀਆਂ ਸੀ। ਮੈਨੂੰ ਪਤਾ ਸੀ ਕਿ ਸਾਡੀ ਇਹ ਚੁੱਪ ਇੱਕ ਦਿਨ ਤੂਫਾਨ ਬਣ ਜਾਵੇਗੀ। ਖੈਰ, ਸਮਾਂ ਬੀਤਦਾ ਰਿਹਾ। ਇੱਕ ਦਿਨ ਸਵੇਰੇ ਮਤਰੇਈ ਮਾਂ ਬਹੁਤ ਉੱਚੀ ਉੱਚੀ ਰੋ ਰਹੀ ਸੀ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਕਮਰੇ ਵਿੱਚ ਚਲੀ ਗਈ। ਮੈਂ ਜਾ ਕੇ ਦੇਖਿਆ ਤਾਂ ਮਾਂ ਉੱਚੀ ਉੱਚੀ ਕਹਿ ਰਹੀ ਸੀ, ਮੈਂ ਕੀ ਕਰਾਂ, ਉਹ ਮੈਨੂੰ ਜਵਾਨੀ ਵਿੱਚ ਛੱਡ ਕੇ ਚਲਾ ਗਿਆ। ਮੈਂ ਹੈਰਾਨ ਰਹਿ ਗਈ ਕਿਉਂਕਿ ਪਿਤਾ ਜੀ ਸਾਨੂੰ ਛੱਡ ਕੇ ਚਲੇ ਗਏ ਸਨ। ਜਦੋਂ ਮੈਂ ਨੇੜਿਓਂ ਦੇਖਿਆ ਤਾਂ ਪਿਤਾ ਜੀ ਦੀਆਂ ਅੱਖਾਂ ਪੱਥਰ ਹੋ ਗਈਆਂ ਸਨ ਤੇ ਮੂੰਹ ਚੋਂ ਝੱਗ ਨਿਕਲ ਰਹੀ ਸੀ। ਮੈਂ ਸਮਝ ਗਈ ਇਹ ਸਭ ਇਸ ਮਨਹੂਸ ਔਰਤ ਨੇ ਕੀਤਾ ਹੈ। ਉਸਨੇ ਜਲਦੀ ਤੋਂ ਜਲਦੀ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਤੇ ਜਗਨਾਮ ਵੀ ਇਸ ਵਿੱਚ ਸ਼ਾਮਲ ਸੀ। ਫਿਰ ਪਿਤਾ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਕੁਝ ਦਿਨ ਆਰਾਮ ਨਾਲ ਬਿਤਾਏ, ਪਰ ਉਸ ਤੋਂ ਬਾਅਦ ਉਹ ਪੂਰੀ ਤਰ੍ਹਾਂ ਬਦਲ ਗਈ। ਬਾਅਦ ਵਿੱਚ ਮਸਲਾ ਸਾਨੂੰ ਝਿੜਕਣ ਤੱਕ ਵੱਧ ਗਿਆ। ਫਿਰ ਸਾਨੂੰ ਸਕੂਲ ਨਹੀਂ ਜਾਣ ਦਿੱਤਾ ਗਿਆ। ਉਸਨੇ ਸਾਨੂੰ ਸਕੂਲ ਜਾਣ ਤੋਂ ਵੀ ਰੋਕ ਲਿਆ। ਮਾਂ ਸਾਨੂੰ ਸਾਰਾ ਦਿਨ ਘਰ ਦੇ ਕੰਮ ਕਰਨ ਲਈ ਮਜਬੂਰ ਕਰਦੀ ਸੀ। ਜਦੋਂ ਅਸੀਂ ਘਰ ਦੇ ਸਾਰੇ ਕੰਮ ਖਤਮ ਕਰ ਲੈਂਦੀਆਂ ਤਾਂ ਉਹ ਕਹਿੰਦੀ ਕਿ ਮੇਰੇ ਇੱਕ ਮੇਰੇ ਪੈਰ ਦਬਾਵੇ ਤੇ ਇੱਕ ਮੇਰੇ ਸਿਰ ਦੀ ਮਾਲਿਸ਼ ਕਰੇ। ਸਮਾਂ ਗੁਜ਼ਰਦਾ ਰਿਹਾ। ਜਗਨਾਮ ਨੇ ਹੌਲੀ-ਹੌਲੀ ਮੇਰੇ ਬਾਪੂ ਦੀ ਸਾਰੀ ਜ਼ਮੀਨ ਆਪਣੇ ਕਬਜ਼ੇ ਵਿੱਚ ਕਰ ਲਈ। ਹੁਣ ਉਹ ਸਾਡੇ ਘਰ ਵਿੱਚ ਹੀ ਰਹਿੰਦਾ ਸੀ। ਇੱਕ ਦਿਨ ਜਦੋਂ ਮਤਰੇਈ ਮਾਂ ਮੇਰੇ ਤੋਂ ਪੈਰ ਦਬਵਾ ਰਹੀ ਸੀ ਤਾਂ ਜਗਨਾਮ ਵੀ ਕੋਲ ਹੀ ਬੈਠਾ ਸੀ। ਉਸਨੇ ਮੇਰੀ ਛੋਟੀ ਭੈਣ ਨੂੰ ਆਪਣੇ ਪੈਰ ਦਬਾਉਣ ਲਈ ਕਿਹਾ। ਮੈਂ ਉਸ ਨੂੰ ਕਿਹਾ ਕਿ ਮੇਰੀ ਭੈਣ ਤੇਰੇ ਪੈਰ ਨਹੀਂ ਦਬਾਵੇਗੀ, ਅਜਿਹੀ ਫਰਮਾਇਸ਼ ਨਾ ਹੀ ਕਰੋ ਤਾਂ ਬਿਹਤਰ ਹੋਵੇਗਾ। ਇੰਨਾ ਸੁਣਦਿਆਂ ਹੀ ਮੇਰੀ ਮਾਂ ਨੇ ਉੱਠ ਕੇ ਮੈਨੂੰ ਜ਼ੋਰ ਨਾਲ ਥੱਪੜ ਮਾਰਿਆ। ਮੇਰੇ ਹੱਥ ਵਿੱਚ ਤੇਲ ਦੀ ਬੋਤਲ ਸੀ, ਜਿਸ ਕਾਰਨ ਤੇਲ ਸਾਰਾ ਤੇਲ ਮਾਂ ਦੇ ਪੈਰ ਮਾਂ ਤੇ ਪੈ ਗਿਆ। ਮਾਂ ਨੇ ਮੈਨੂੰ ਵਾਲਾਂ ਤੋਂ ਫੜ ਲਿਆ। ਖੈਰ, ਉਸ ਸਮੇਂ ਮੈਨੂੰ ਜਗਨਾਮ ਨੇ ਬਚਾਇਆ ਸੀ ਤਾਂ ਉਸ ਦਿਨ ਉਸ ਨੇ ਮੈਨੂੰ ਕਮਰੇ ਵਿੱਚ ਭੇਜ ਦਿੱਤਾ। ਮੈਂ ਫੈਸਲਾ ਕੀਤਾ ਕਿ ਹੁਣ ਅਸੀਂ ਇਸ ਘਰ ਵਿੱਚ ਨਹੀਂ ਰਵਾਂਗੀਆਂ।
ਇਸ ਲਈ ਅਸੀਂ ਦੋਵੇਂ ਭੈਣਾਂ ਨੇ ਸਾਰੀ ਰਾਤ ਜਾਗ ਕੇ ਬਿਤਾਈ। ਸਵੇਰੇ ਪੰਜ ਵਜੇ ਅਸੀਂ ਆਪਣੇ ਕੱਪੜੇ ਇੱਕ ਗਠੜੀ ਵਿੱਚ ਬੰਨ੍ਹ ਕੇ ਘਰੋਂ ਨਿਕਲ ਪਈਆਂ। ਬਾਹਰ ਖੜ੍ਹ ਕੇ ਮੈਂ ਆਪਣੇ ਘਰ ਨੂੰ ਆਖਰੀ ਵਾਰ ਪਿਆਰ ਨਾਲ ਦੇਖਿਆ ਤੇ ਭੈਣ ਦਾ ਹੱਥ ਫੜ ਕੇ ਮੈਂ ਕਾਹਲੀ ਨਾਲ ਬੱਸ ਸਟੈਂਡ ਵੱਲ ਤੁਰ ਪਈ। ਮੈਨੂੰ ਪਤਾ ਸੀ ਕਿ ਹਰ ਰੋਜ਼ ਸਵੇਰੇ ਛੇ ਵਜੇ ਬੱਸ ਪਿੰਡ ਤੋਂ ਸ਼ਹਿਰ ਨੂੰ ਜਾਂਦੀ ਹੈ। ਅਸੀਂ ਦੋਵੇਂ ਸਵੇਰੇ ਛੇ ਵਜੇ ਬੱਸ ਸਟੈਂਡ ਪਹੁੰਚ ਗਈਆਂ। ਜਦੋਂ ਛੇ ਵਜੇ ਦੀ ਬੱਸ ਆਈ ਤਾਂ ਅਸੀਂ ਬੱਸ ਵਿੱਚ ਬੈਠ ਗਈਆਂ। ਪਿਤਾ ਜੀ ਦਾ ਇੱਕ ਦੋਸਤ ਉਸ ਸ਼ਹਿਰ ਵਿੱਚ ਰਹਿੰਦਾ ਸੀ ਜੋ ਪਿਤਾ ਤੋਂ ਕਣਕ ਖਰੀਦਦਾ ਹੁੰਦਾ ਸੀ, ਪਰ ਪਿਤਾ ਜੀ ਦੇ ਜਾਣ ਤੋਂ ਬਾਅਦ ਉਸਨੇ ਪਿੰਡ ਵਿੱਚ ਹੀ ਆਉਣਾ ਬੰਦ ਕਰ ਦਿੱਤਾ ਸੀ। ਮੈਨੂੰ ਉਸ ਦਾ ਐਡਰੈਸ ਪਤਾ ਸੀ ਕਿਉਂਕਿ ਮੈਂ ਪਿਤਾ ਜੀ ਨਾਲ ਪਹਿਲਾਂ ਵੀ ਇੱਕ ਵਾਰ ਸ਼ਹਿਰ ਜਾ ਚੁੱਕੀ ਸੀ। ਅਸੀਂ ਦੋਵੇਂ ਚਾਚੇ ਦੇ ਘਰ ਪਹੁੰਚ ਗਈਆਂ। ਚਾਚੇ ਨੇ ਸਾਨੂੰ ਬਹੁਤ ਪਿਆਰ ਦਿੱਤਾ। ਅਸੀਂ ਸਭ ਕੁਝ ਦੱਸ ਦਿੱਤਾ। ਚਾਚਾ ਬੋਲਿਆ, ਜੇ ਤੁਹਾਡਾ ਬਾਪੂ ਹੁੰਦਾ ਤਾਂ ਤੁਹਾਡੀ ਇਹ ਹਾਲਤ ਨਾ ਹੁੰਦੀ। ਚਲੋ ਛੱਡੋ, ਫਿਕਰ ਨਾ ਕਰੋ, ਮੈਂ ਜਿੰਦਾ ਹਾਂ। ਮੈਨੂੰ ਆਪਣੇ ਬਾਪੂ ਦੀ ਜਗ੍ਹਾ ਹੀ ਸਮਝੋ। ਤੁਸੀਂ ਜਿੰਨਾ ਵੀ ਚਿਰ ਚਾਹੋ ਇੱਥੇ ਰਹਿ ਸਕਦੀਆਂ ਹੋ। ਅਸੀਂ ਕਿਹਾ, ਠੀਕ ਹੈ ਚਾਚਾ, ਪਰ ਸਾਡੇ ਤੇ ਇੱਕ ਅਹਿਸਾਨ ਕਰੋ। ਅਸੀਂ ਤੁਹਾਡੇ ਤੇ ਬੋਝ ਨਹੀਂ ਬਣਨਾ ਚਾਹੁੰਦੀਆਂ। ਅਸੀਂ ਕੁਝ ਕੰਮ ਕਰਨਾ ਚਾਹੁੰਦੀਆਂ ਹਾਂ, ਸਾਨੂੰ ਕੰਮ ਤੇ ਲਗਵਾ ਦਿਓ। ਅਸੀਂ ਕੁਝ ਦਿਨ ਚਾਚੇ ਦੇ ਘਰ ਰਹੀਆਂ, ਫਿਰ ਉਸਨੇ ਸਾਨੂੰ ਇੱਕ ਕੋਠੀ ਵਿੱਚ ਕੰਮ ਤੇ ਲਗਵਾ ਦਿੱਤਾ। ਕੋਠੀ ਬਹੁਤ ਵੱਡੀ ਸੀ। ਉਹਨਾਂ ਨੇ ਸਾਨੂੰ ਕੋਠੀ ਵਿੱਚ ਰਹਿਣ ਲਈ ਇੱਕ ਛੋਟਾ ਜਿਹਾ ਸਟੋਰ ਦੇ ਦਿੱਤਾ। ਕੋਠੀ ਵਿੱਚ ਇੱਕ ਮਾਲਕਣ ਤੇ ਇੱਕ ਸਾਹਿਬ ਰਹਿੰਦੇ ਸਨ। ਉਹਨਾਂ ਦੀ ਇੱਕ ਧੀ ਸੀ ਜੋ ਮੇਰੇ ਤੋਂ ਛੋਟੀ ਸੀ ਤੇ ਇੱਕ ਪੁੱਤਰ ਜੋ ਇੱਕ ਸਾਲ ਦਾ ਹੀ ਸੀ। ਕੁਝ ਹੀ ਦਿਨਾਂ ਵਿੱਚ ਮੈਂ ਘਰ ਦਾ ਸਾਰਾ ਕੰਮ ਸੰਭਾਲ ਲਿਆ। ਮਾਲਕਣ ਵੀ ਮੇਰੇ ਨਾਲ ਖੁਸ਼ ਸੀ। ਇੱਕ ਬਾਈ ਸਾਲ ਦਾ ਮੁੰਡਾ ਵੀ ਸਾਹਿਬ ਦੀ ਕੋਠੀ ਵਿੱਚ ਰਹਿੰਦਾ ਸੀ। ਮਾਲਕ ਦਾ ਮਾਲਕਣ ਦਾ ਡਰਾਈਵਰ ਸੀ। ਉਹ ਸਵੇਰੇ ਘਰ ਆਉਂਦਾ ਤੇ ਸ਼ਾਮ ਨੂੰ ਆਪਣੇ ਘਰ ਵਾਪਸ ਚਲਾ ਜਾਂਦਾ ਸੀ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਮੈਂ ਨੋਟ ਕੀਤਾ ਕਿ ਜਦੋਂ ਸਾਹਿਬ ਜੀ ਕੰਮ ਤੇ ਚਲੇ ਜਾਂਦੇ ਹਨ ਤਾਂ ਡਰਾਈਵਰ ਮਾਲਕਣ ਦੇ ਕਮਰੇ ਵਿੱਚ ਰਹਿੰਦਾ ਤੇ ਮੇਰੇ ਵਿੱਚ ਉਸ ਉਸ ਨੂੰ ਪੁੱਛਣ ਜਾਂ ਅੰਦਰ ਜਾ ਕੇ ਦੇਖਣ ਦੀ ਹਿੰਮਤ ਨਹੀਂ ਸੀ ਕਿ ਇਹ ਡਰਾਈਵਰ ਇੰਨੀ ਦੇਰ ਕਮਰੇ ਵਿੱਚ ਬੈਠਾ ਕੀ ਕਰਦਾ ਹੈ। ਇਹ ਗੱਲ ਦੇਖ ਇਹ ਗੱਲ ਜਦੋਂ ਮੈਂ ਆਪਣੀ ਛੋਟੀ ਭੈਣ ਨੂੰ ਦੱਸੀ ਤਾਂ ਉਸਨੇ ਕਿਹਾ, ਚੁੱਪ ਕਰ, ਬਸ ਇੱਕੋ ਸਹਾਰਾ ਹੈ, ਇਹ ਛੱਤ ਵੀ ਚਲੀ ਜਾਊ। ਚਲੀ ਗਈ ਤਾਂ ਫਿਰ ਸਾਨੂੰ ਕਿਤੇ ਹੋਰ ਧੱਕੇ ਖਾਣੇ ਪੈਣਗੇ। ਮੈਂ ਇੱਕ ਵਾਰ ਫਿਰ ਚੁੱਪ ਹੋ ਗਈ। ਫਿਰ ਇੱਕ ਦਿਨ ਸ਼ਾਮ ਨੂੰ ਮਾਲਕਣ ਕਹਿਣ ਲੱਗੀ, ਜਾਓ ਬੰਟੀ ਨੂੰ ਪਾਰਕ ਵਿੱਚ ਲੈ ਜਾਓ, ਇਸ ਨੂੰ ਝੂਲੇ ਤੇ ਝੂਟੇ ਦਿਵਾਓ। ਮੈਂ ਉਸ ਨੂੰ ਪਾਰਕ ਵਿੱਚ ਲੈ ਗਈ। ਪਤਾ ਨਹੀਂ ਕੀ ਗੱਲ ਸੀ, ਉਸ ਦਿਨ ਬੰਟੀ ਚੁੱਪ ਨਾ ਹੋ ਸਕਿਆ। ਕਾਫੀ ਦੇਰ ਕੋਸ਼ਿਸ਼ ਕਰਦੀ ਰਹੀ ਪਰ ਉਹ ਚੁੱਪ ਨਾ ਹੋਇਆ ਤਾਂ ਉਸ ਨੂੰ ਘਰ ਵਾਪਸ ਲੈ ਆਈ। ਇੱਥੇ ਆ ਕੇ ਇੱਧਰ ਉੱਧਰ ਦੇਖਿਆ, ਕੋਈ ਨਜ਼ਰ ਨਾ ਆਇਆ। ਮੈਂ।
ਛੱਤ 'ਤੇ ਮੈਂ ਸੋਚਿਆ ਛੱਤ 'ਤੇ ਹੀ ਹੋਣਗੇ। ਮੈਂ ਬੰਟੀ ਨੂੰ ਆਪਣੀ ਛੋਟੀ ਭੈਣ ਨੂੰ ਫੜਾਇਆ ਤੇ ਛੱਤ 'ਤੇ ਚਲੀ ਗਈ। ਮੈਂ ਮਾਲਕਣ ਨੂੰ ਦੱਸਦੀ ਹਾਂ ਕਿ ਬੰਟੀ ਚੁੱਪ ਨਹੀਂ ਹੋ ਰਿਹਾ, ਪਰ ਜਦੋਂ ਮੈਂ ਉੱਪਰ ਗਈ ਤਾਂ ਦਰਵਾਜ਼ੇ ਕਮਰੇ ਦਾ ਦਰਵਾਜ਼ਾ ਬੰਦ ਸੀ। ਮੈਂ ਚੁੱਪਚਾਪ ਦਰਵਾਜ਼ੇ ਦੇ ਸੁਰਾਖ ਤੋਂ ਝਾਤੀ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਮਾਲਕਣ ਸਾਹਮਣੇ ਸੋਫੇ 'ਤੇ ਬੈਠੀ ਸੀ ਤੇ ਡਰਾਈਵਰ ਕੋਲ ਬੈਠਾ ਗੰਦੀਆਂ ਹਰਕਤਾਂ ਕਰ ਰਿਹਾ ਸੀ। ਮੈਂ ਡਰ ਗਈ ਤੇ ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਇੰਨੀ ਪੜ੍ਹੀ ਲਿਖੀ ਸੂਝਵਾਨ ਔਰਤ ਅਜਿਹੀ ਹਰਕਤ ਕਰ ਸਕਦੀ ਹੈ। ਉਸ ਸਮੇਂ ਮਾਲਕਣ ਨੇ ਮੇਰੀ ਆਵਾਜ਼ ਮਹਿਸੂਸ ਕੀਤੀ ਤੇ ਦਰਵਾਜ਼ੇ ਦੇ ਹੇਠੋਂ ਮੇਰੇ ਪੈਰ ਵੇਖੇ। ਉਹ ਇੱਕ ਤੇਜ਼ ਬਿਜਲੀ ਦੇ ਝਟਕੇ ਵਾਂਗ ਉੱਠੀ ਤੇ ਛਾਲ ਮਾਰ ਕੇ ਦਰਵਾਜ਼ਾ ਖੋਲ੍ਹਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਮੈਂ ਕੀ ਕਰਾਂ। ਇੰਨੇ ਵਿੱਚ ਉਸਨੇ ਮੈਨੂੰ ਅੰਦਰ ਹੀ ਖਿੱਚ ਲਿਆ ਤੇ ਦਰਵਾਜ਼ਾ ਬੰਦ ਕਰ ਲਿਆ। ਫਿਰ ਉਸਨੇ ਮੇਰੇ ਮੂੰਹ 'ਤੇ ਜ਼ੋਰਦਾਰ ਥੱਪੜ ਮਾਰਿਆ ਤੇ ਕਹਿਣ ਲੱਗੀ, ਮੈਂ ਤਾਂ ਤੈਨੂੰ ਕਿਹਾ ਸੀ ਕਿ ਤੂੰ ਬੰਟੀ ਨੂੰ ਬਾਹਰ ਪਾਰਕ ਵਿੱਚ ਲੈ ਜਾ। ਮੈਂ ਕਿਹਾ, ਮਾਲਕਣ, ਪਰ ਉਸਨੇ ਮੈਨੂੰ ਇੱਕ ਮੇਰੀ ਇੱਕ ਨਾ ਸੁਣੀ। ਤੁਰੰਤ ਮੈਨੂੰ ਵਾਲਾਂ ਤੋਂ ਫੜ ਕੇ ਜ਼ਮੀਨ 'ਤੇ ਸੁੱਟ ਦਿੱਤਾ। ਮੇਰੇ ਪੇਟ 'ਤੇ ਇੱਕ ਜ਼ੋਰਦਾਰ ਲੱਤ ਮਾਰੀ। ਮੈਂ ਆਪਣੇ ਹੱਥ ਜੋੜ ਕੇ ਕਿਹਾ, ਮਾਲਕਣ, ਮੈਂ ਕੁਝ ਨਹੀਂ ਦੇਖਿਆ। ਉਸਨੇ ਕਿਹਾ, ਮੈਂ ਤੈਨੂੰ ਹੁਣੇ ਦੱਸਦੀ ਹਾਂ ਤੂੰ ਕੀ ਦੇਖਿਆ ਤੇ ਕੀ ਨਹੀਂ ਦੇਖਿਆ। ਫਿਰ ਉਸਨੇ ਡਰਾਈਵਰ ਨੂੰ ਇਸ਼ਾਰਾ ਕੀਤਾ, ਉਸਨੇ ਮੈਨੂੰ ਫੜ ਲਿਆ। ਫਿਰ ਉਸ ਔਰਤ ਨੇ ਉਹ ਔਰਤ ਸੋਫੇ 'ਤੇ ਬੈਠੀ ਜਿਵੇਂ ਤਮਾਸ਼ਾ ਦੇਖ ਰਹੀ ਹੋਵੇ ਤੇ ਉਸ ਡਰਾਈਵਰ ਨੇ ਉਸ ਦੇ ਸਾਹਮਣੇ ਮੇਰੀ ਇੱਜ਼ਤ ਦੀਆਂ ਧੱਜੀਆਂ ਉਡਾ ਦਿੱਤੀਆਂ। ਮੈਂ ਰੋਂਦੀ ਰਹੀ, ਚੀਕਦੀ ਰਹੀ, ਚਿੱਲਾਉਂਦੀ ਰਹੀ, ਪਰ ਮੇਰੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਸੀ। ਪਰ ਕੁਝ ਦੇਰ ਬਾਅਦ ਉਹ ਦੋਵੇਂ ਮੈਨੂੰ ਕਮਰੇ ਵਿੱਚ ਛੱਡ ਕੇ ਹੇਠਾਂ ਚਲੇ ਗਏ। ਮੇਰੇ ਕੋਲ ਆਪਣੀ ਬਰਬਾਦੀ ਦੇ ਹੰਝੂਆਂ ਤੋਂ ਹੰਝੂ ਵਹਾਉਣ ਤੋਂ ਇਲਾਵਾ ਹੋਰ ਕੁਝ ਨਹੀਂ ਸੀ। ਸਾਹਿਬ ਸ਼ਾਮ ਨੂੰ ਘਰ ਆਉਂਦੇ ਮੇਰੀ ਕੁੱਟਮਾਰ ਕਰਨ ਲੱਗੇ ਤੇ ਕਹਿਣ ਲੱਗੇ ਕਿ ਤੁਸੀਂ ਮਾਲਕਾਂ ਮਾਲਕਣ ਦੇ ਪਰਸ 'ਚੋਂ ਪੈਰੇ ਪੈਸੇ ਚੋਰੀ ਕਰ ਲਏ। ਮੈਂ ਕਿਹਾ, ਨਹੀਂ ਸਾਹਿਬ ਜੀ। ਇੰਨੇ ਨੂੰ ਮਾਲਕਣ ਉੱਠੀ ਤੇ ਮੇਰੇ ਮੂੰਹ 'ਤੇ ਜ਼ੋਰਦਾਰ ਥੱਪੜ ਮਾਰਿਆ ਤੇ ਕਿਹਾ, ਮੈਂ ਆਪ ਤੁਹਾਨੂੰ ਅਲਮਾਰੀ 'ਚੋਂ ਪੈਸੇ ਚੋਰੀ ਕਰਦਿਆਂ ਦੇਖਿਆ। ਉਸਨੇ ਡਰਾਈਵਰ ਨੂੰ ਬੁਲਾਇਆ ਤੇ ਕਿਹਾ, ਜੇ ਤੁਸੀਂ ਚਾਹੁੰਦੇ ਹੋ ਤਾਂ ਉਸ ਨੂੰ ਪੁੱਛ ਲਵੋ। ਡਰਾਈਵਰ ਕਹਿਣ ਲੱਗਾ, ਜਨਾਬ, ਮੈਂ ਆਪ ਉਸ ਨੂੰ ਕਮਰੇ ਵਿੱਚ ਜਾਂਦਿਆਂ ਦੇਖਿਆ। ਤਾਂ ਮਾਲਕ ਨੇ ਕਿਹਾ, ਹੁਣੇ ਇਸੇ ਸਮੇਂ ਮਾਲਕਣ ਨੇ ਕਿਹਾ, ਹੁਣੇ ਇਸੇ ਸਮੇਂ ਇਸ ਨੂੰ ਘਰ 'ਚੋਂ ਬਾਹਰ ਕੱਢੋ। ਸਾਹਿਬ ਜੀ ਇੱਕ ਚੰਗੇ ਆਦਮੀ ਸੀ। ਉਹ ਕਹਿਣ ਲੱਗੇ, ਚਲੋ ਛੱਡੋ, ਮਾਫ਼ ਕਰ ਦਿਓ ਇਹਨਾਂ ਨੂੰ। ਉਹ ਮਾਸੂਮ ਜਿਹੀ ਕੁੜੀ, ਉਹ ਛੋਟੀ ਜਿਹੀ ਮਾਸੂਮ ਕੁੜੀ ਕਿੱਥੇ ਜਾਏਗੀ? ਇੱਥੇ ਉਹਨਾਂ ਦਾ ਕੋਈ ਨਹੀਂ ਹੈ। ਤਾਂ ਸਾਹਿਬ ਜੀ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਅੱਜ ਤੋਂ ਬਾਅਦ ਚੋਰੀ ਨਾ ਕਰੀਂ, ਜੋ ਵੀ ਚੀਜ਼ ਚਾਹੀਦੀ ਹੈ ਮੈਨੂੰ ਦੱਸ ਦੇਵੀਂ। ਮੈਂ ਚੁੱਪਚਾਪ ਨਜ਼ਰਾਂ ਝੁਕਾ ਕੇ ਖੜ੍ਹੀ ਸੀ। ਮੈਂ ਇੱਕ ਗਰੀਬ ਬੇਸਹਾਰਾ ਕੁੜੀ, ਇਸ ਤੋਂ ਬਾਅਦ ਹੋਰ ਕੁਝ ਵੀ ਨਹੀਂ ਕਰ ਸਕਦੀ ਸੀ। ਸਮਾਂ ਬੀਤਦਾ ਰਿਹਾ। ਮੈਂ ਆਪਣੀਆਂ ਅੱਖਾਂ ਤੇ ਕੰਨ ਬੰਦ ਕਰਕੇ ਆਪਣਾ ਸਮਾਂ ਗੁਜ਼ਾਰਦੀ ਰਹੀ। ਦੋ ਸਾਲ ਇਸੇ ਤਰ੍ਹਾਂ ਬੀਤ ਗਏ। ਇੱਕ ਦਿਨ ਮਾਲਕਨ ਤੇ ਸਾਹਿਬ ਜੀ ਕਿਸੇ ਕੰਮ ਲਈ ਬਾਹਰ ਜਾਣਾ ਸੀ। ਜਦੋਂ ਵੀ ਉਹ ਬਾਹਰ ਜਾਂਦੇ ਤਾਂ ਡਰਾਈਵਰ ਨੂੰ ਛੁੱਟੀ ਦੇ ਦਿੰਦੇ। ਉਸ ਦਿਨ ਵੀ ਉਹਨਾਂ ਨੇ ਡਰਾਈਵਰ ਨੂੰ ਕਿਹਾ, ਅਸੀਂ ਕੁਝ ਸਮੇਂ ਲਈ ਬਾਹਰ ਜਾ ਰਹੇ ਹਾਂ, ਅੱਜ ਤੈਨੂੰ ਛੁੱਟੀ ਹੈ, ਅੰਦਰ ਘਰ ਜਾ, ਤੂੰ ਆਪਣੇ ਘਰ ਜਾ। ਉਸ ਦੀ ਧੀ ਜੋ ਅਜੇ ਸਕੂਲ ਵਿੱਚ ਹੀ ਸੀ, ਮੈਨੂੰ ਕਿਹਾ ਕਿ ਜਦੋਂ ਉਹ ਸਕੂਲ ਤੋਂ ਆਵੇ ਤਾਂ ਉਸ ਦਾ ਖਿਆਲ ਰੱਖੀਂ। ਦੁਪਹਿਰ ਦੋ ਵਜੇ ਦੇ ਕਰੀਬ ਉਹ ਸਕੂਲੋਂ ਆਈ। ਮੈਂ ਉਸ ਨੂੰ ਖਾਣਾ ਖਵਾ ਕੇ ਉਸ ਦੇ ਕੋਲ ਬੈਠ ਗਈ। ਉਹ ਵੈਸੇ ਵੀ ਮੇਰੇ ਨਾਲ ਬਹੁਤ ਪਿਆਰ ਨਾਲ ਗੱਲ ਕਰਦੀ ਸੀ, ਇਸ ਲਈ ਮੈਨੂੰ ਉਹ ਬਹੁਤ ਪਸੰਦ ਸੀ। ਕੁਝ ਦੇਰ ਬਾਅਦ ਦਰਵਾਜ਼ੇ ਦੀ ਘੰਟੀ ਵੱਜੀ ਤਾਂ ਦੇਖਿਆ ਡਰਾਈਵਰ ਸੀ। ਕਹਿਣ ਲੱਗਿਆ ਕਿ ਮਾਲਕਣ ਆ ਗਈ? ਮੈਂ ਕਿਹਾ ਨਹੀਂ। ਤਾਂ ਉਸਨੇ ਕਿਹਾ, ਅੱਛਾ, ਮੈਨੂੰ ਕੁਝ ਕੰਮ ਹੈ, ਮੈਂ ਉਸ ਦਾ ਇੰਤਜ਼ਾਰ ਕਰਾਂਗਾ। ਮੇਰੇ ਇਨਕਾਰ ਕਰਨ ਦੇ ਬਾਵਜੂਦ ਵੀ ਉਹ ਅੰਦਰ ਆ ਗਿਆ। ਉਸਨੇ ਇੱਧਰ ਉੱਧਰ ਦੇਖਿਆ, ਫਿਰ ਮੀਨਾ ਦੇ ਕਮਰੇ ਵਿੱਚ ਗਿਆ ਤੇ ਮੈਨੂੰ ਕੁਝ ਕਿਹਾ ਕਿ ਜੇਕਰ ਤੂੰ ਕਿਸੇ ਨੂੰ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਸਾਹਿਬ ਜੀ ਨੂੰ ਦੱਸ ਦੇਵਾਂਗਾ ਕਿ ਤੂੰ ਆਪ ਹੀ ਮੈਨੂੰ ਫੋਨ ਕਰਕੇ ਬੁਲਾਇਆ। ਉਹ ਫਿਰ ਮੀਨਾ ਦੇ ਕਮਰੇ ਵਿੱਚ ਚਲਿਆ ਗਿਆ, ਅੰਦਰੋਂ ਦਰਵਾਜ਼ਾ ਬੰਦ ਕਰ ਲਿਆ। ਮੀਨਾ ਇੱਕ ਮਾਸੂਮ ਤੇ ਭੋਲੀ ਭਾਲੀ ਕੁੜੀ ਸੀ। ਉਸ ਨੇ ਅੰਦਰੋਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮੈਂ ਸਮਝ ਗਈ ਕਿ ਮੇਰੀ ਤਬਾਹੀ ਦਾ ਉਹ ਦ੍ਰਿਸ਼ ਜੋ ਮਾਲਕਨ ਨੇ ਮੇਰੇ ਸਾਹਮਣੇ ਬੈਠ ਕੇ ਦੇਖਿਆ, ਅੱਜ ਉਹੀ ਕੁਝ ਉਸ ਦੀ ਬੇਟੀ ਨਾਲ ਹੋਣ ਵਾਲਾ ਸੀ। ਮੈਂ ਲੁਕ ਛੁਪ ਕੇ ਦੇਖਣਾ ਚਾਹੁੰਦੀ ਸੀ, ਪਰ ਸ਼ਾਇਦ ਮੇਰਾ ਜ਼ਮੀਰ ਅਜੇ ਜਿੰਦਾ ਸੀ। ਮੈਂ ਭੱਜ ਕੇ ਨੇੜੇ ਦੇ ਘਰ ਪਹੁੰਚੀ ਤੇ ਉਹਨਾਂ ਨੂੰ ਸਾਰੀ ਘਟਨਾ ਦੱਸੀ ਤਾਂ ਉਹ ਉਸ ਘਰ ਦੇ ਬੰਦੇ ਜਲਦੀ ਨਾਲ ਮੇਰੇ ਨਾਲ ਆ ਗਏ। ਆਉਂਦਿਆਂ ਹੀ ਉਹਨਾਂ ਨੇ ਜ਼ੋਰ-ਜ਼ੋਰ ਦੀ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ। ਉਸ ਡਰਾਈਵਰ ਨੇ ਘਬਰਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਆਂਢ ਗੁਆਂਢ ਦੇ ਲੋਕਾਂ ਨੇ ਫੋਨ ਕਰਕੇ ਪਰਿਵਾਰਕ ਮੈਂਬਰਾਂ ਨੂੰ ਜਲਦੀ ਆਉਣ ਲਈ ਕਿਹਾ। ਥੋੜ੍ਹੀ ਦੇਰ ਬਾਅਦ ਮਾਲਕਣ ਤੇ ਸਾਹਿਬ ਘਰ ਆ ਗਏ। ਉਹਨਾਂ ਨੇ ਉਸ ਡਰਾਈਵਰ ਨੂੰ ਬਹੁਤ ਕੁੱਟਿਆ ਤੇ ਫਿਰ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਮੇਰਾ ਦਿਲ ਚਾਹਿਆ ਕਿ ਮਾਲਕਣ ਦਾ ਵੀ ਪਰਦਾ ਫਾਸ਼ ਕਰ ਦੇਵਾਂ, ਪਰ ਉਹ ਪਹਿਲਾਂ ਵਾਂਗ ਇੱਕ ਵਾਰ ਫਿਰ ਇਹ ਜਾਣ ਕੇ ਚੁੱਪ ਰਹੀ ਕਿ ਬਹੁਤ ਸਾਹਿਬ ਬਹੁਤ ਚੰਗੇ ਇਨਸਾਨ ਹਨ। ਜਦੋਂ ਉਸ ਨੂੰ ਉਸ ਦੀ ਪਤਨੀ ਦੀ ਅਸਲੀਅਤ ਦਾ ਪਤਾ ਲੱਗਿਆ ਤਾਂ ਉਸ ਦਾ ਘਰ ਬਰਬਾਦ ਹੋ ਜਾਵੇਗਾ।
ਨਾਬਾਲਗ ਮੀਨਾ ਦੇ ਉਸ ਡਰਾਈਵਰ ਨੂੰ ਜ਼ਬਰਦਸਤੀ ਬਲਾਤਕਾਰ ਕਰਨ ਦੇ ਜੁਰਮ ਵਿੱਚ ਫਾਂਸੀ ਦਿੱਤੀ ਗਈ। ਮੈਂ ਵੀ ਬਹੁਤ ਖੁਸ਼ ਸੀ ਕਿਉਂਕਿ ਮੀਨਾ ਦੇ ਨਾਲ ਨਾਲ ਉਹ ਮੇਰਾ ਵੀ ਕਸੂਰਵਾਰ ਸੀ। ਇੱਕ ਦਿਨ ਫਿਰ ਮਾਲਕਣ ਨੇ ਮੈਨੂੰ ਆਪਣੇ ਕੋਲ ਬੁਲਾਇਆ ਤੇ ਮੇਰੇ ਸਾਹਮਣੇ ਹੱਥ ਜੋੜ ਕੇ ਮੇਰੇ ਪੈਰਾਂ ਵਿੱਚ ਬੈਠ ਗਈ ਤੇ ਕਿਹਾ ਕਿ ਮੈਂ ਤੁਹਾਡੇ ਨਾਲ ਬਹੁਤ ਮਾੜਾ ਕੀਤਾ, ਪਰ ਤੁਸੀਂ ਮੇਰੇ ਅਜੇ ਵੀ ਮੇਰਾ ਭੇਤ ਨਹੀਂ ਖੋਲ੍ਹਿਆ। ਮੇਰੇ ਬੱਚੇ, ਮੈਨੂੰ ਮਾਫ ਕਰ ਦਿਓ। ਅੱਜ ਤੋਂ ਮੈਂ ਆਪਣੀ ਧੀ ਨਾਲੋਂ ਵੀ ਵੱਧ ਤੁਹਾਡਾ ਦੋਵਾਂ ਭੈਣਾਂ ਦਾ ਖਿਆਲ ਰੱਖਾਂਗੀ। ਮੈਂ ਕੀ ਕਰ ਸਕਦੀ ਸੀ? ਮੇਰੀਆਂ ਅੱਖਾਂ ਵਿੱਚੋਂ ਸਿਰਫ ਹੰਝੂ ਹੀ ਵਹਿ ਰਹੇ ਸਨ। ਆਪਣੀ ਛੋਟੀ ਭੈਣ ਦੇ ਭਵਿੱਖ ਬਾਰੇ ਸੋਚ ਕੇ ਮੈਂ ਮਾਲਕਣ ਨੂੰ ਮਾਫ ਕਰ ਦਿੱਤਾ। ਅੱਜ ਉਸ ਮਾਲਕਣ ਦੇ ਪਛਤਾਵੇ ਦੀ ਬਦੌਲਤ ਅਸੀਂ ਆਪਣੇ ਅਸਲੀ ਬਾਪ ਦੀ ਪਤਨੀ, ਯਾਨੀ ਕਿ ਆਪਣੀ ਮਤਰੇਈ ਮਾਂ ਤੋਂ ਆਪਣੀ ਜ਼ਮੀਨ ਜਾਇਦਾਦ ਵਾਪਸ ਲੈ ਲਈ ਤੇ ਸਾਡੇ ਉੱਤੇ ਜ਼ੁਲਮ ਕਰਨ ਦੇ ਜ਼ੁਲਮ ਵਿੱਚ, ਸਾਡੇ ਪਿਤਾ ਦੀ ਦੌਲਤ ਹੜੱਪਣ ਦੇ ਜ਼ੁਲਮ ਵਿੱਚ, ਸਾਨੂੰ ਨਾਬਾਲਗ ਭੈਣਾਂ ਨੂੰ ਘਰ ਬੇਘਰ ਕਰਨ ਦੇ ਜੁਰਮ ਵਿੱਚ ਇਹਨਾਂ ਦੋਹਾਂ, ਯਾਨੀ ਕਿ ਜਗਨਾਮ ਤੇ ਮੇਰੀ ਮਤਰੇਈ ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਸੋ ਦੋਸਤੋ, ਅਜਿਹਾ ਆਮ ਹੀ ਸੁਣਨ ਨੂੰ ਮਿਲੇਗਾ। ਕ੍ਰਾਈਮ ਦਿਨੋਂ ਦਿਨ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਹੈ। ਇੱਕ ਔਰਤ, ਇੱਕ ਲੜਕੀ ਕਿਤੇ ਨਾ ਕਿਤੇ ਘਰ ਵਿੱਚ ਵੀ ਇਕੱਲੀ ਸੇਫ ਨਹੀਂ ਹੈ। ਸੋ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਇਸ ਬਾਰੇ ਤੁਹਾਡੀ ਰਾਏ ਕੀ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮੇਰੀ ਕਹਾਣੀ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਮੇਰੇ ਚੈਨਲ ਅਕੱਥ ਜ਼ਿੰਦਗੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।